ਇੰਸ਼ੋਰੈਂਸ ਸੰਬੰਧੀ ਵਾਰਨਿੰਗ ਆ, ਕਈ ਵਾਰੀ ਅਸੀਂ ਗੱਲਬਾਤ ਕਰਦੇ ਹਾਂ, ਤੁਸੀਂ ਵੀ ਜੇ ਕਿਤੇ ਟਰੈਵਲ ਕਰ ਰਹੇ ਹੋ ਤਾਂ ਆਪਣਾ ਟਰੈਵਲ ਇੰਸ਼ੋਰੈਂਸ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ। ਅੰਟੈਰੀਓ ਦਾ ਇੱਕ ਵਿਅਕਤੀ ਸੀਗਾ, ਉਹ ਆਪਣੇ ਪਰਿਵਾਰ ਦੇ ਨਾਲ ਫਲੋਰੀਡਾ ਦੇ ਵਿੱਚ ਚਲੇ ਗਿਆ। ਉੱਥੋਂ ਉਹਨੇ ਵਾਪਸ ਫਲਾਈਟ 'ਚ ਆਉਣਾ ਸੀ, ਕੁਛ ਉਹਦੇ ਦਰਦ ਹੋਇਆ, ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਉਹਨੂੰ ਕਾਰਡੀਅਕ ਅਰੈਸਟ, ਉਹਨੂੰ ਪਤਾ ਲੱਗਿਆ ਵੀ ਉਹਨੂੰ ਕਾਰਡੀਅਕ ਅਰੈਸਟ ਆ, ਏਅਰਪੋਰਟ ਦੇ ਉੱਤੇ ਹੋ ਗਈ ਸੀ ਜਦੋਂ ਵਾਪਸ ਫਲਾਈ ਆਪਣੇ ਕੈਨੇਡਾ ਨੂੰ ਕਰ ਰਿਹਾ ਸੀ। ਟਰੈਵਲ ਇੰਸ਼ੋਰੈਂਸ ਉਹਦੇ ਕੋਲ ਸੀਗਾ। ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਾ ਕਿ ਉਹ ਇੰਨਾ ਮਤਲਬ ਸਟੇਬਲ ਨਹੀਂ ਸੀਗਾ ਕਿ ਉਹ ਟਰੈਵਲ ਕਰ ਸਕੇ ਤੇ ਹਸਪੀਟਲ ਦੇ ਵਿੱਚ ਉਹ ਉੱਥੇ ਮਤਲਬ ਫਸ ਚੁੱਕਿਆ ਤੇ ਛੇ ਲੱਖ ਵੀਹ ਡਾਲਰ ਦਾ ਵੀਹ ਲੱਖ ਛੇ ਲੱਖ ਵੀਹ ਹਜ਼ਾਰ ਡਾਲਰ ਦਾ ਬਿੱਲ ਉਹਦੇ ਸਿਰ ਪੈ ਗਿਆ। ਬਿੱਲ ਬਹੁਤ ਵੱਡਾ ਆ, ਮੈਡੀਕਲ ਕੇਅਰ ਉੱਥੇ ਉਹਨੂੰ ਮਿਲੀ ਆ ਤੇ ਘੱਟੋ ਘੱਟ ਜੋ ਚਲੋ ਬਿੱਲ ਬਾਅਦ ਦੀ ਗੱਲ, ਉਹਦੀ ਜਾਨ ਬਚ ਗਈ। ਪਰ ਹੁਣ ਹੋਇਆ ਕੀ? ਕਹਿੰਦਾ ਮੈਂ ਰਿਕਵਰ ਕਰ ਰਿਹਾ, ਪਰ ਹਾਲਤ ਜਿਹੜੀ ਆ ਮਾੜੀ ਹੋ ਚੁੱਕੀ ਆ। ਤਿਹੱਤਰ ਸਾਲ ਇਹਦੀ ਉਮਰ ਆ, ਕੁਦਰਤੀ ਉਹਨੇ ਜਾਣਾ ਸੀ, ਟੋਰਾਂਟੋ ਦੇ ਵਿੱਚ ਰਹਿੰਦਾ ਸੀ ਤੇ ਜਦੋਂ ਇਹ ਔਰਲੈਂਡੋ ਏਅਰਪੋਰਟ ਦੇ ਉੱਤੋਂ ਵਾਪਸ ਆ ਰਿਹਾ ਸੀ, ਕਾਰਡੀਅਕ ਅਰੈਸਟ ਉੱਥੇ ਹੋ ਗਈ। ਚੌਦਾਂ ਮਿੰਟ ਨੂੰ ਸੀ ਪੀ ਆਰ ਦਿੱਤਾ ਉੱਥੇ ਮੌਕੇ ਦੇ ਉੱਤੇ, ਤਾਂ ਉਹਨੂੰ ਬਚਾਇਆ ਗਿਆ। ਕਵਰੇਜ ਉਹਨਾਂ ਨੂੰ ਚਿੰਤਾ ਨਹੀਂ ਸੀ ਵੀ ਸਾਡੇ ਕੋਲ ਕਵਰੇਜ ਹੈਗੀ ਆ ਤੇ ਜਿਹੜੇ ਬਿੱਲ ਆ ਉਹ ਸਾਰੇ ਕਵਰਡ ਹੋ ਜਾਣੇ ਸੀ। ਡਿਟੇਲ ਡਿਟੇਲ ਉਹਨਾਂ ਨੇ ਦੇ ਦਿੱਤੀ, ਆਪਣਾ ਫੋਨ ਨੰਬਰ ਕਾਰਡੀਓਲੋਜਿਸਟ ਨੂੰ, ਡਾਕਟਰ, ਫਿਜ਼ੀਸ਼ੀਅਨ ਜਾਂ ਜੋ ਕੁਝ ਸਾਰਾ ਸੀਗਾ ਉਹਨਾਂ ਨੇ ਉੱਥੇ ਪ੍ਰੋਵਾਈਡ ਕਰ ਦਿੱਤਾ। ਪਰ ਉਹ ਕਹਿੰਦੇ ਉਹਨਾਂ ਨੇ ਇਹ ਕਿਹਾ ਕਿ ਕਿਉਂਕਿ ਜਿਹੜੇ ਕਾਰਡੀਓਲੋਜਿਸਟ ਇਹ ਕਹਿੰਦੇ ਆ ਕਿ ਟਰੈਵਲ ਇੰਸ਼ੋਰੈਂਸ ਤੁਹਾਡੇ ਕੋਲ ਹੈਗਾ, ਪਰ ਤੁਸੀਂ ਟਰੈਵਲ ਕਰਨ ਦੇ ਯੋਗ ਨਹੀਂ, ਮਤਲਬ ਤੁਹਾਨੂੰ ਪਹਿਲਾਂ ਹੀ ਇਹ ਸਮੱਸਿਆ ਕਿਤੇ ਨਾ ਕਿਤੇ ਹੈਗੀ ਆ ਤੇ ਜਦੋਂ ਤੁਹਾਨੂੰ ਸਮੱਸਿਆ ਇਹ ਹੈਗੀ ਆ ਫਿਰ ਤੁਸੀਂ ਅਸੀਂ ਰੈਕਮੈਂਡ ਨਹੀਂ ਕਰਦੇ ਤੁਸੀਂ ਟਰੈਵਲ ਕਰੋ, ਕਿਉਂਕਿ ਤੁਸੀਂ ਟਰੈਵਲ ਕੀਤਾ ਆ, ਇਸ ਕਰਕੇ ਸਾਰਾ ਖਰਚਾ ਤੁਹਾਡਾ, ਅਸੀਂ ਕੁਝ ਨਹੀਂ ਦੇ ਸਕਦੇ। ਕਹਿਣ ਦਾ ਭਾਵ ਇਹ ਆ ਕਿ ਉਹਨਾਂ ਦੇ ਕਹਿਣ ਅਨੁਸਾਰ ਸੋ ਹੁਣ ਹੁਣ ਉਹ ਇਹ ਸੋਚਦੇ ਆ ਵੀ ਹਸਪਤਾਲ ਦਾ ਬਿੱਲ ਨਹੀਂ ਦਿੱਤਾ ਜਾਣਾ ਸੀ ਤੇ ਉਹ ਮਾੜਾ ਜਿਹਾ ਠੀਕ ਠਾਕ ਹੋ ਕੇ ਐਮਰਜੈਂਸੀ ਫਲਾਈਟ ਲੈ ਕੇ ਵਾਪਸ ਆ ਜਾਂਦੇ। ਤੇ ਜਦੋਂ ਉਹ ਕਹਿੰਦੇ ਮਤਲਬ ਅੱਸੀ ਹਜ਼ਾਰ ਡਾਲਰ ਦਾ ਜਿਹੜਾ ਡੀਫਿਬਰੀਲੇਟਰ ਆ ਜਿਹੜਾ ਪਾਇਆ ਜਾਂਦਾ ਤੇ ਦਿੱਤਾ ਜਾਂਦਾ ਜਿਹੜਾ ਆ, ਉਹ ਉਹਦੇ ਲਈ ਪੇ ਨਹੀਂ ਕਰ ਰਹੇ। ਕਹਿਣ ਦਾ ਮਤਲਬ ਇਹ ਆ ਇੱਥੇ ਕਿ ਟਰੈਵਲ ਇੰਸ਼ੋਰੈਂਸ ਦੇ ਵਿੱਚ ਵੀ ਘੁੰਡੀਆਂ ਕਈ ਆ, ਇਹ ਪਤਾ ਕਰਕੇ ਕਿਤੇ ਵੀ ਟਰੈਵਲ ਕਰੋ ਵੀ ਰੱਬ ਨਾ ਕਰੇ ਉੱਥੇ ਸਾਨੂੰ ਕੋਈ ਮੁਸ਼ਕਲ ਆ ਗਈ ਤੇ ਕੀ ਅਸੀਂ ਕਵਰਡ ਆ। ਚਾਹੇ ਟਰੈਵਲ ਇੰਸ਼ੋਰੈਂਸ ਜਿੱਥੋਂ ਤੁਸੀਂ ਲਿਆ ਉਸ ਕੰਪਨੀ ਨੂੰ ਫੋਨ ਕਰ ਲਓ, ਨਹੀਂ ਤਾਂ ਇਸ ਤਰੀਕੇ ਨਾਲ ਹੁੰਦਾ ਕਿ ਬੰਦਾ ਇਹ ਸੋਚਦਾ ਮੈਂ ਟਰੈਵਲ ਇੰਸ਼ੋਰੈਂਸ ਬਾਏ ਕਰ ਲਿਆ ਤੇ ਕੰਪਨੀ ਇਹ ਕਹਿੰਦੀ ਵੀ ਇੰਸ਼ੋਰੈਂਸ ਤੇ ਤੁਹਾਨੂੰ ਤਾਂ ਮਿਲੂਗਾ ਪਰ ਤੁਸੀਂ ਟਰੈਵਲ ਕਰ ਹੀ ਨਹੀਂ ਸਕਦੇ, ਕਿਉਂਕਿ ਤੁਹਾਡਾ ਜਿਹੜਾ ਪਹਿਲਾਂ, ਕਿਉਂਕਿ ਇਹਦੇ 'ਚ ਇਹ ਰੌਲਾ ਇਹ ਆ ਵੀ ਹੁਣ ਬੰਦਾ ਕਹੂ ਤੁਸੀਂ ਟਰੈਵਲ ਨਹੀਂ ਕਰ ਸਕਦੇ, ਟਰੈਵਲ ਇੰਸ਼ੋਰੈਂਸ ਕਿਉਂ ਦਿੱਤਾ? ਉਹ ਹੋਰ ਕਿਸੇ ਚੀਜ਼ ਲਈ ਹੋ ਸਕਦਾ, ਮੰਨ ਲਓ ਕਿਸੇ ਨੂੰ ਕੋਈ ਲੱਤ ਟੁੱਟ ਜੇ ਜਾਂ ਕੋਈ ਹੋਰ ਪ੍ਰੋਬਲਮ ਆ ਜੇ, ਕੋਈ ਸਟ੍ਰੋਕ ਹੋ ਜੇ, ਹੋ ਸਕਦਾ ਉਹਦੇ ਲਈ ਉਹ ਕਵਰਡ ਹੋਵੇ, ਪਰ ਦਿਲ ਦੀ ਬਿਮਾਰੀ ਦੇ ਲਈ, ਕਾਰਡੀਅਕ ਅਰੈਸਟ ਦੇ ਲਈ ਉਹ ਕਹਿੰਦੇ ਕਵਰਡ ਨਹੀਂ ਆ। ਸੋ ਇਹ ਸਾਰੀਆਂ ਘੁੰਡੀਆਂ ਜਿਹੜੀਆਂ ਪਤਾ ਕਰਕੇ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਟਰੈਵਲ ਲੋਕਾਂ ਨੇ ਬਹੁਤ ਕਰਨਾ, ਇੱਕ ਦੂਜੇ ਥਾਵਾਂ ਦੇ ਉੱਤੇ ਜਾਣਾ, ਇਸ ਗੱਲ ਦਾ ਖਾਸ ਖਿਆਲ ਜਿਹੜਾ ਹੈ ਰੱਖਿਆ ਜਾਣਾ ਚਾਹੀਦਾ।
ਪਹਿਲੀ ਆਪਾਂ ਗੱਲਬਾਤ ਇੱਕ ਕੀਤੀ ਸੀ ਕਿ ਬੱਚੇ ਕਿਉਂ ਕੈਨੇਡਾ ਦੇ ਵਿੱਚ ਪੈਦਾ ਘੱਟ ਕੀਤੇ ਜਾ ਰਹੇ ਆ। ਹੁਣ ਇੱਦਾਂ ਦੀ ਇੱਕ ਗੱਲਬਾਤ ਹੋਰ ਆ, ਪੌਲ ਮਾਇਰਸ ਤੇ ਜੈਸਿਕਾ ਇਵਾਨ, ਇੱਕ ਛੋਟਾ ਜਿਹਾ ਵਨ ਬੈੱਡਰੂਮ ਦਾ ਘਰ ਆ ਇਹਨਾਂ ਦਾ, ਕੋਰਟਨੀ ਬ੍ਰਿਟਿਸ਼ ਕੋਲੰਬੀਆ ਦਾ ਇੱਕ ਸ਼ਹਿਰ, ਉੱਥੇ ਰਹਿੰਦੇ ਆ। ਹੁਣ ਉਹ ਬੱਚਾ ਹੋ ਗਿਆ ਉਹਨਾਂ ਦੇ, ਉਹ ਕੀ ਚਾਹੁੰਦੇ ਆ, ਸੋਲਿਊਸ਼ਨ ਉਹਨਾਂ ਨੇ ਇਹ ਲੱਭਿਆ ਕਿ ਇੱਕ ਪੁਰਾ ਵੱਡਾ ਘਰ ਬਣਾਉਣਾ ਚਾਹੁੰਦੇ ਆ ਕਿ ਇੱਕ ਓਲਡਰ ਹਾਊਸ, ਜਿਹੜਾ ਪੁਰਾਣਾ ਘਰ ਆ, ਉਹਨੂੰ ਪ੍ਰਾਪਰਟੀ ਦੇ ਉੱਤੇ ਉਹ ਜ਼ਿਆਦਾ ਸਪੇਸ ਕ੍ਰੀਏਟ ਕਰਨ ਦੇ ਲਈ ਮੂਵ ਕਰ ਲੈਣ। ਮਤਲਬ ਪੂਰੇ ਦਾ ਪੂਰਾ ਘਰ ਮੂਵ ਕਰ ਲਿਆ ਜਾਂਦਾ, ਪਰ ਪੁਰਾਣਾ, ਨਵਾਂ ਬਣਾ ਨਹੀਂ ਸਕਦੇ ਕਿਉਂਕਿ ਮਹਿੰਗਾ ਬਹੁਤ ਪੈਂਦਾ, ਕੋਸਟ ਬਹੁਤ ਆ, ਤੇ ਲੱਗਦਾ ਵੀ ਪੁਰਾਣਾ ਘਰ ਮੂਵ ਕਰਕੇ ਉੱਥੇ ਲਿਆਂਦਾ ਜਾਵੇ। ਹੁਣ ਜਿਹੜੀ ਸਿਟੀ ਆ, ਉਹਨਾਂ ਨੇ ਆਪਣਾ ਬਾਈਲਾ ਅਪਡੇਟ ਕੀਤਾ। ਉਹ ਕਹਿੰਦੇ ਵੀ ਅਸੀਂ ਘਰ ਤੇ ਮੂਵ ਕਰਨ ਨੂੰ ਕੁਛ ਨਹੀਂ ਕਹਿੰਦੇ, ਪਰ ਪੰਦਰਾਂ ਸਾਲਾਂ ਤੋਂ ਪੁਰਾਣਾ ਨਾ ਹੋਵੇ, ਵੀ ਇਸ ਕਰਕੇ ਅਸੀਂ ਇਹਨੂੰ ਨਹੀਂ ਅਲਾਓ ਕਰਦੇ। ਹੁਣ ਜਿਹੜਾ ਘਰ ਇਹ ਦੇਖ ਰਹੇ ਉਹ ਪੰਦਰਾਂ ਸਾਲਾਂ ਤੋਂ ਪੁਰਾਣਾ ਆ ਤੇ ਸਿਟੀ ਕਹਿੰਦਾ ਵੀ ਤੁਸੀਂ ਮੂਵ ਨਹੀਂ ਕਰ ਸਕਦੇ। ਸਿਟੀ ਨੇ ਇਹ ਕਿਹਾ, ਸਿਟੀ ਦੇ ਨਿਯਮਾਂ ਨੇ ਇਹ ਕਿਹਾ। ਇਸ ਗੱਲ ਤੋਂ ਇਹ ਨਿਰਾਸ਼ ਨੇ, ਕਪਲ ਡਿਸਅਪੁਆਇੰਟ ਹੋਇਆ ਇਹ, ਤੇ ਉਹ ਕਹਿੰਦੇ ਵੀ ਕਿ ਜਿਹੜਾ ਸਿਟੀ ਆ ਇਹਨੂੰ ਬਾਇਲਾ ਨੂੰ ਕੰਸੀਡਰ ਕਰਨਾ ਚਾਹੀਦਾ, ਗੱਲ ਸੁਣਨੀ ਚਾਹੀਦੀ ਹੈ। ਐਨਵਾਇਰਮੈਂਟਲ ਬੈਨੀਫਿਟ ਆ, ਇਹਦਾ ਫਾਇਦਾ ਬਹੁਤ ਆ। ਪੁਰਾਣੇ ਘਰ ਨੂੰ ਮੂਵ ਕਰਨ ਦੇ ਨਾਲ ਵਾਤਾਵਰਨ ਦਾ ਬਚਾਅ ਹੋ ਸਕਦਾ। ਇੱਕ ਤਾਂ ਪਾਣੀ, ਦਰਖਤ, ਕਿੰਨਾ ਕੁਛ ਜਿਹੜਾ ਜਿਹੜਾ ਇਹਦੇ ਨਾਲ ਸੇਵ ਹੁੰਦਾ। ਜਿਹੜੀ ਹਾਊਸ ਮੂਵਿੰਗ ਇੰਡਸਟਰੀ ਆ, ਉਹਨਾਂ ਦੇ ਕਹਿਣ ਦੇ ਅਨੁਸਾਰ। ਸਿਟੀ ਦੀ ਰੀਜ਼ਨਿੰਗ ਇਹ ਆ, ਸਿਟੀ ਕਾਰਨ ਇਹ ਦਿੰਦੀ ਆ ਕਿ ਬਾਇਲਾ ਜਿਹੜਾ ਆ ਇਸ ਕਰਕੇ ਕੀਤਾ ਗਿਆ ਕਿ ਕਿਉਂਕਿ ਜਿਹੜੇ ਘਰ ਆ ਉਹ ਨਵੇਂ ਘਰ ਸੇਫ ਹੁੰਦੇ ਆ ਮੂਵ ਕਰਨੇ, ਮਤਲਬ ਉਹਨਾਂ ਨੂੰ ਸੇਫਲੀ ਮੂਵ ਕੀਤਾ ਜਾ ਸਕਦਾ। ਦੂਜਾ ਕਾਸਟ ਇਫੈਕਟਿਵ ਆ। ਇਹ ਜਿਹੜਾ ਕਪਲ ਆ, ਜਿਨ੍ਹਾਂ ਨੂੰ ਹੁਣ ਆਪਣਾ ਘਰ ਛੋਟਾ ਲੱਗ ਰਿਹਾ ਤੇ ਇੱਕ ਪੁਰਾਣਾ ਘਰ ਮੂਵ ਕਰਨਾ ਚਾਹੁੰਦੇ ਆ, ਉਹ ਕਹਿੰਦੇ ਯੂਜ਼ਡ ਘਰ ਜਿਹੜਾ ਬਾਏ ਕਰਨਾ ਸਾਨੂੰ ਸਸਤਾ ਬਹੁਤ ਪੈਂਦਾ ਨਵਾਂ ਬਿਲਡ ਕਰਨ ਨਾਲੋਂ, ਤੇ ਸਾਨੂੰ ਕਿਉਂ ਨਹੀਂ ਅਲਾਓ ਕਰਦੇ ਵੀ ਅਸੀਂ ਫਿਰ ਮੂਵ ਕਰ ਲਈਏ। ਜਿਹੜੀ ਕੰਪਨੀ ਆ ਇੱਕ ਨਿਕਲ ਬਰੋਜ਼, ਸਪੈਸ਼ਲਾਈਜ਼ ਆ ਉਹ ਘਰਾਂ ਨੂੰ ਮੂਵ ਕਰਨ ਦੇ ਵਿੱਚ, ਤੇ ਉਹਨਾਂ ਨੇ ਬੜੇ ਘਰ ਰੀਲੋਕੇਟ ਕੀਤੇ ਆ ਵੈਨਕੂਵਰ ਆਈਲੈਂਡ ਦੇ ਉੱਤੇ। ਤੇ ਉਹ ਕਹਿੰਦੇ ਕਿ ਇਹ ਜਿਹੜਾ ਬਹੁਤ ਸਾਰੀ ਜਿਹੜੀ ਡੈਮੋਲੀਸ਼ਨਸ ਵੇਸਟ ਆ, ਉਹਦੇ ਤੋਂ ਬਚਾਅ ਹੋ ਜਾਂਦਾ ਵੀ ਪੁਰਾਣੇ ਘਰ ਨੂੰ ਤੋੜ ਕੇ ਕਿਸੇ ਸਿੱਟੋਗੇ, ਨਵਾਂ ਫਿਰ ਬਣਾਓਗੇ। ਸੋ ਇਹ ਹੁਣ ਜਿਹੜਾ ਜੋੜਾ ਆ, ਸਿਟੀ ਕੌਂਸਲ ਦੇ ਵਿੱਚ ਇਹਨਾਂ ਨੇ ਮੀਟਿੰਗ ਦੇ ਵਿੱਚ ਇਹ ਇਸ਼ੂ ਨੂੰ ਹਾਈਲਾਈਟ ਕੀਤਾ ਵੀ ਅਸੀਂ ਘਰ ਮੂਵ ਕਰਨਾ ਚਾਹੁੰਦੇ ਆ ਤੇ ਪਰ ਫਿਊਚਰ ਅਨਸਰਟਨ ਆ। ਸਿਟੀ ਬਾਈਲਾ ਆਪਣਾ ਬਦਲਦੀ ਆ, ਨਹੀਂ ਤਾਂ ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਜਾਂ ਕਹਿ ਲਓ ਸ਼ੋਰ ਨਹੀਂ ਆ ਇਸ ਗੱਲਬਾਤ ਬਾਰੇ ਕਿ ਉਹਨਾਂ ਨੂੰ ਅਲਾਓ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ। ਘਰਾਂ ਦਾ ਸੰਕਟ ਆ, ਇਹਦੇ ਵਿੱਚ ਜਿਹੜੇ ਆ ਬਾਈ ਲਾਜ਼ ਨੇ ਉਹ ਕੁਛ ਨਾ ਕੁਛ ਇੱਦਾਂ ਦੇ ਹੋਣੇ ਚਾਹੀਦੇ ਆ ਕਿ ਜਿਹੜੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਹੜਾ ਬਚਾ ਦੇਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।